जय <गया> श्री राम जय श्री राम यो तो श्री गुरु जी का खालसा बायर गुरु जी खट्टर ते सो आज स्पेशल महाराज जी से दर्शन करने का सौभाग्य समय मिलया कि बहुत सारे पंजाब दे विच लोग जो साडे महाराज जी नु जो साडे महापुरखा नु जो इस महान शखियन जो देवेंद्र शास्त्री जी महाराज नु बदनाम करदियां जो कोशिशा करदे ने ਉਨਾ ਵਾਸਤੇ ਅੱਜ ਸਪੈਸ਼ਲ ਆਏ ਆ ਜੋ ਮਹਾਰਾਜੀ ਨੇ ਵਿਚਾਰ ਕੀਤੀ ਇੱਕ ਕਲਿੱਪ ਆ ਮਹਾਰਾਜੀ ਜੋ ਸੰਬਲ ਦਾ ਜੋ ਹਰੀ ਹਰ ਮੰਦਰ ਦਾ ਮਸਜਿਦ ਦਾ ਜੋ ਵਿਵਾਦ ਚੱਲਦਾ ਹੈ ਉਹਨੂੰ ਖਾਲਿਸਤਾਨੀ ਜਿਹੜੇ ਲੋਕ ਨੇ ਪੰਜਾਬ ਦੇ ਭੋਲੇ ਲੋਕਾਂ ਨੂੰ ਲੜਾ ਰਹੇ ਨੇ ਆਪਸ ਵਿੱਚ ਆਪਜੀ ਦੀ ਇੱਕ ਅੱਛੀ ਸ਼ਬੀ ਆ ਪੰਜਾਬ ਵਿੱਚ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪ੍ਰੇਮ ਕਰਦੇ ਨੇ ਆਪ ਵੀ ਪਹਿਲਾਂ ਹਰਮੰਦਰ ਸਾਹਿਬ ਨਮਸਤਕ ਹੋ ਕੇ ਆਏ ਨੇ ਤੇ ਉੱਥੇ ਬਦਨਾਮ ਕੀਤਾ ਜਾ ਰਿਹਾ ਕਿ ਇਹ ਹਰਮੰਦਰ ਸਾਹਿਬ ਦੀ ਗੱਲ ਕਰਦੇ ਆ ਉਹ ਹਰਮੰਦਰ ਤਾਂ ਸਾਡਾ ਸਾਂਝਾ ਹੀ ਆ ਹਰ ਮੰਦਰ ਦੇ ਨਾਲ ਕੋਈ ਨਹੀਂ ਉਹ ਹਰੀ ਹਰ ਮੰਦਰ ਦੀ ਗੱਲ ਕੀਤੀ ਆ ਉਹ ਸੰਭਲ ਦੀ ਗੱਲ ਕੀਤੀ ਆ ਜਿੱਥੇ ਉਹ ਮਸਜਦ ਬਣੀਆਂ ਜਿੱਥੇ ਵੀ ਅੱਜ ਮੰਦਰ ਢਾਕੇ ਮਸਜਦਾਂ ਬਣੀਆਂ ਨੇ ਸਮਾਂ ਆ ਗਿਆ ਉੱਥੇ ਮੰਦਰ ਤਾਂ ਬਣ ਨਹੀਂ ਬਣਨੇ ਨੇ ਕੋਰਟ ਨੂੰ ਖਤਮਾ ਠੀਕ ਹੈ ਲੇਕਿਨ ਗੁਰੂ ਘਰਾਂ ਦੇ ਨਾਲ ਗੁਰੂ ਨੇ ਤਾਂ ਸਾਡੇ ਮੰਦਰਾਂ ਦੀ ਰੱਖਿਆ કરી ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਾ ਮਹਾਰਾਜੀ ਵੱਡੀਆਂ-ਵੱਡੀਆਂ ਸਟੇਜਾਂ ਤੋਂ ਗੁਣ ਗਾਉਂਦੇ ਨੇ ਗੁਰਨਾਨਦ ਸਾਹਿਬ ਦੇ ਤਾਂ ਗੁਣ ਗਾਉਂਦੇ ਨੇ ਸੋ ਇਹ ਅੱਜ ਉਹਨਾਂ ਲੋਕਾਂ ਨੂੰ ਅਸੀਂ ਜਵਾਬ ਦੇ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਕਰੀਏ ਲੋਕਾਂ ਨੂੰ ਆਪਸ ਵਿੱਚ ਲੜਾਈਏ ਨਾ ਸਿੱਖ ਅਤੇ ਸਨਾਤਨ ਦਾ ਜੋ ਰਿਸ਼ਤਾ ਹੈ ਇਹ ਨੋ ਮਾਸ ਦਾ ਰਿਸ਼ਤਾ ਹੈ ਸਾਡਾ ਇੱਕ ਹੀ ਖੂਨ ਹੈ ਕੋਈ ਫਰਕ ਨਹੀਂ ਹੈਗਾ ਮਾਰਾ ਦੋਨੋਂ ਇੱਕ ਹੀ ਹੈ ਸਾਨੂੰ ਕੋਈ ਨਹੀਂ ਤੋੜ ਸਕਦਾ ਜਿੰਨੀਆਂ ਮਾਦੀ ਚਾਲਾਂ ਚਾਲੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਨਾਮ ਕਰ ਲਿਆ ਕੈਨੇਡਾ ਦੇ ਵਿੱਚ ਮੰਦਰਾਂ ਨੂੰ ਤੁਸੀਂ ਬਦਨਾਮ ਕਰ ਲਿਆ ਕੁਝ ਕਰ ਲੋ ਪੰਜਾਬ ਦੇ ਲੋਕ ਇੱਕ ਹੈ असी एक है ते अक ही सदा। गुरु जी का खालसा वाहि जय श्री राम जय भोले सोनिया